ਉੱਥੇ ਅਸਲਾ ਪੇਟੀਆਂ ਕਿੱਥੋਂ ਆ ਗਈਆਂ? ਉੱਥੇ ਬਰਛਿਆਂ ਦੇ ਫਲ, ਜਿਨ੍ਹਾਂ ਨੂੰ ਸਪੀਅਰ ਹੈਡਸ ਕਿਹਾ ਜਾਂਦਾ, ਉਹ ਕਿੱਥੋਂ ਆ ਗਏ? ਉੱਥੇ ਤੀਰ ਦੀਆਂ ਮੁੱਖੀਆਂ ਕਿੱਥੋਂ ਆ ਗਈਆਂ, ਐਰੋ ਹੈਡਸ? ਸਾਡਾ ਇਤਿਹਾਸ ਸੀ, ਨਾ ਸੰਭਾਲਿਆ, ਲੋਕਾਂ ਨੇ ਸੰਭਾਲ ਲਿਆ। ਇੱਥੋਂ ਤੱਕ ਕਿ ਜਨਰਲ ਜੋਰਾਵਰ singh ਨੂੰ 12 ਦਰੇ ਪਾਰ ਕਰਨੇ ਪਏ ਨੇ, ਸ਼ੰਗੀਲਾ ਤੋਂ ਲੈ ਕੇ ਜੋਜੀਲਾ ਤੱਕ 12 ਦਰੇ ਪਾਰ ਕੀਤੇ ਨੇ। ਔਰ ਉਹ ਦਰੇ ਪਾਰ ਕਦੋਂ ਕਰਦਾ ਸੀ? ਇੰਨਾ ਤੇਜ਼ ਵਹਿੰਦਾ ਪਾਣੀ ਹੈ, ਤੁਸੀਂ ਜਦੋਂ ਡਾਕੂਮੈਂਟਰੀ ਪੂਰੀ ਚੱਲੇਗੀ ਤੇ ਤੁਸੀਂ ਵੇਖੋਗੇ, ਇੰਨੇ ਤੇਜ਼ ਵਹਿੰਦੇ ਪਾਣੀ ਨੂੰ ਉਹ ਪਾਰ ਉਦੋਂ ਕਰਦਾ ਸੀ ਜਦੋਂ ਪੂਰੀ ਬਰਫ਼ ਪੈ ਜਾਂਦੀ ਸੀ। ਬਰਫ਼ ਦੇ ਨਾਲ ਜਦੋਂ ਉਹ ਦਰੇ ਜੰਮ ਜਾਂਦੇ ਸੀ, ਫਿਰ ਉਹ ਆਪਣੀ ਫੌਜ ਨੂੰ ਅੱਗੇ ਕੂਚ ਕਰਵਾਉਂਦਾ ਸੀ। ਔਰ ਅੱਜ ਉਹ ਜਿੰਨੇ ਵੀ ਦਰੇ ਨੇ, ਹਰ ਦਰੇ ਦੇ ਬਾਹਰ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੈ, ਉਹਦੇ ਲਿਖਿਆ ਹੈ ਕਿ ये काली देवी का वो मंदिर है जहां पर जनरल जोरावर singh ने प्रार्थना की थी कि बर्फ पड़ जाए ताकि मैं अपनी फौज को लेके आगे चला जाऊं। ਅਸੀਂ ਵਿਰਸੇ ਨੂੰ ਨਹੀਂ ਸਾਂਭਿਆ। ਉਹ ਨਿਸ਼ਾਨੀਆਂ ਕਿੰਨ੍ਹਾਂ ਲੋਕਾਂ ਦੀਆਂ ਸੀ? ਜਿਹੜੇ ਜਨਰਲ ਜੋਰਾਵਰ singh ਦੇ ਜਸੂਸ ਉਹਨਾਂ ਸਮਿਆਂ ਦੇ ਵਿੱਚ ਭੇਖੀ ਰੂਪ 'ਚ ਰਹਿੰਦੇ ਸੀ, ਨਿਰਮਲੇ ਸਾਧਾਂ ਦੇ ਰੂਪ 'ਚ ਰਹਿੰਦੇ ਸੀ ਤੇ ਅਗਲੇ ਇਲਾਕੇ ਦੀ ਉਸ ਨੂੰ ਖਬਰ ਦਿੰਦੇ ਸੀ। ਉਹ ਇੱਕ ਤਰ੍ਹਾਂ ਦੇ ਨਾਲ ਆਬਜ਼ਰਵੇਸ਼ਨ ਪੋਸਟ ਦਾ ਕੰਮ ਕਰਦੇ ਸੀ। ਅਸੀਂ ਉਸ ਵਿਰਸੇ ਨੂੰ ਨਾ ਸੰਭਾਲਿਆ। ਸੋ ਜਨਰਲ ਜੋਰਾਵਰ singh ਨੇ ਇਹ ਸਾਰਾ ਇਲਾਕਾ ਫਤਿਹ ਕੀਤਾ, ਮੱਧ ਤਿੱਬਤ ਨੂੰ ਫਤਿਹ ਕੀਤਾ। ਔਰ ਸੱਚ ਜਾਣਿਓ, ਇੱਥੇ ਖਾਲਸਾ ਫੌਜ ਦਾ ਬਹੁਤ ਨੁਕਸਾਨ ਹੋਇਆ। ਖਾਲਸਾ ਫੌਜ ਰਹਿ ਵੀ ਥੋੜ੍ਹੀ ਗਈ ਸੀ। ਬਰਫ਼ ਨੂੰ ਵੇਖ-ਵੇਖ ਕੇ ਉਹਨਾਂ ਦੀਆਂ ਅੱਖਾਂ ਅੰਨ੍ਹੇਪਨ ਦਾ ਸ਼ਿਕਾਰ ਹੋ ਚੁੱਕੀਆਂ ਸੀ। ਦੂਸਰੀ ਗੱਲ ਸੀ ਕਿ ਉਹਨਾਂ ਸਮਿਆਂ ਦੇ ਵਿੱਚ ਬ੍ਰੌਂਕਾਈਟਸ, ਜਿਹੜੀਆਂ ਸਾਹ ਖਿੱਚ ਦੀਆਂ ਬਿਮਾਰੀਆਂ ਪੰਜਾਬੀ ਚ ਕਹਿੰਦੇ ਆ, ਕਿ ਉਹ ਬਹੁਤ ਉਚਾਈ ਦੇ ਉੱਪਰ ਆਕਸੀਜਨ ਨਹੀਂ ਸੀ। ਮੈਂ ਵੀ ਜਦੋਂ ਉੱਥੇ ਜਾਣਾ ਸੀ ਤਾਂ ਬਕਾਇਦਾ ਸਾਡਾ ਮੈਡੀਕਲ ਚੈੱਕਅਪ ਕੀਤਾ ਗਿਆ ਸੀ ਕਿ ਤੁਸੀਂ ਇਹਨਾਂ ਇਲਾਕਿਆਂ 'ਚ ਜਾ ਕੇ ਰਿਸਰਚ ਕਰਨੀ ਹੈ, ਕਿ ਤੁਹਾਡਾ ਸਰੀਰ ਠੀਕ ਹੈ, ਤੁਸੀਂ ਉੱਥੇ ਬੋਲ ਸਕਦੇ ਹੋ, ਤੁਸੀਂ ਉੱਥੇ ਜਾ ਸਕਦੇ ਹੋ। ਫਿਰ ਵੀ ਬਹੁਤ ਔਖਾ ਕਾਰਜ ਲੱਗ ਰਿਹਾ ਸੀਗਾ ਉੱਥੇ ਬੋਲਣਾ। ਪਰ ਹੈਰਾਨ ਸੀ ਮੈਂ ਕਿ ਸਾਨੂੰ ਤਾਂ ਬੋਲਣਾ ਔਖਾ ਲੱਗ ਰਿਹਾ ਹੈ ਤੇ ਅਸੀਂ ਆਪਣੇ ਆਪ ਨੂੰ ਉਸ ਵਿਰਸੇ ਦੇ ਵਾਰਸ ਅਖਵਾਉਂਦੇ ਹਾਂ ਜਿੱਥੇ ਕੌਮ ਦੇ ਜਰਨੈਲ ਜਾ ਕੇ ਲੜ ਰਹੇ ਨੇ। ਤੇ ਅਸੀਂ ਤੇ ਗਿਆਂ ਨੂੰ ਅਜੇ 10 ਦਿਨ ਹੋਏ ਸੀ, ਉਹਨਾਂ ਨੂੰ ਤੇ 1806 ਤੋਂ ਬਾਅਦ ਕੁਝ ਦਹਾਕੇ ਹੋ ਗਏ ਸੀ, ਜਦੋਂ ਉਹਨਾਂ ਦੀਆਂ ਅੱਖਾਂ ਅੰਨ੍ਹੇਪਣ ਦੀਆਂ ਸ਼ਿਕਾਰ ਹੋ ਚੁੱਕੀਆਂ ਸੀ, ਉਹਨਾਂ ਦੀ ਛਾਤੀ ਨੂੰ ਰੈਸਪੀਰੇਟਰੀ ਡਿਸਆਰਡਰ, ਐਸਥਮਿਕ ਬਿਮਾਰੀਆਂ ਲੱਗ ਚੁੱਕੀਆਂ ਸੀ, ਉਹਨਾਂ ਦੇ ਕੋਲ ਖਾਣ ਦਾ ਕੋਈ ਸਾਧਨ ਨਹੀਂ ਸੀ, ਉਹਨਾਂ ਦੇ ਘੋੜੇ ਬਿਮਾਰ ਹੋ ਚੁੱਕੇ ਸੀ, ਉਹਨਾਂ ਦੇ ਹਥਿਆਰ ਖੁੰਢੇ ਹੋ ਚੁੱਕੇ ਸੀ, ਉਹਨਾਂ ਦੇ ਕੋਲੋਂ ਅਗਨ ਸ਼ਸਤਰ ਮੁੱਕ ਚੁੱਕੇ ਸੀ, ਉਹ ਫਿਰ ਵੀ ਲੜ ਰਹੇ ਸੀ। ਅਖੀਰ ਜੋ ਕੁਝ ਹੁੰਦਾ ਹੈ ਕਿ ਅਸੀਂ ਕਈ ਵਾਰੀ ਆਪਣੇ ਤੇ ਯਕੀਨ ਕਰ ਬੈਠਦੇ ਹਾਂ। ਜਿਹੜੀ ਡੋਗਰਿਆਂ ਨੇ ਸਲਾਹ ਮਹਾਰਾਜਾ ਸ਼ੇਰ singh ਨੂੰ ਦਿੱਤੀ, ਕਿਉਂਕਿ ਉਦੋਂ ਤੱਕ 1839 ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ singh ਅਕਾਲ ਚਲਾਣਾ ਕਰ ਚੁੱਕਾ ਸੀ। ਮਹਾਰਾਜਾ ਰਣਜੀਤ singh ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਜਿਹੜੀ ਮਦਦ ਖਾਲਸਾ ਰਾਜ ਦੇ ਵੱਲੋਂ ਜਨਰਲ ਜੋਰਾਵਰ singh ਨੂੰ ਆ ਰਹੀ ਸੀ, ਉਹ ਬੰਦ ਹੋ ਗਈ। ਇਹ ਜਰਨੈਲ ਉੱਥੇ ਘਿਰ ਕੇ ਰਹਿ ਗਿਆ। ਦੂਸਰੇ ਪਾਸੇ ਬ੍ਰਿਟਿਸ਼ ਰਾਜ ਨੇ ਇਹ ਸੋਚਿਆ ਕਿ ਜੇਕਰ ਇਹ ਜਰਨੈਲ ਨੇਪਾਲ ਤੱਕ ਪਹੁੰਚ ਗਿਆ ਤੇ ਨੇਪਾਲ ਤੇ ਖਾਲਸਾ ਰਾਜ ਇਕੱਠੇ ਹੋ ਗਏ ਤਾਂ ਸਾਡੇ ਇੱਥੋਂ ਪੈਰ ਉਖੜ ਜਾਣਗੇ। ਉਹਨਾਂ ਨੇ ਉਸ ਵੇਲੇ ਮਹਾਰਾਜਾ ਸ਼ੇਰ singh ਦੇ ਰਾਹੀਂ ਇਸ ਨੂੰ ਇੱਕ ਚਿੱਠੀ ਭੇਜੀ ਕਿ ਤੂੰ ਜਿਹੜਾ ਇਲਾਕਾ ਜਿੱਤਿਆ ਹੈ, ਹੁਣ ਅੱਗੇ ਬਰਫ਼ ਪੈ ਗਈ ਹੈ, ਤੂੰ ਵਾਪਸ ਆ ਜਾ। ਟੋਇਓ ਦੇ ਸਥਾਨ ਤੋਂ ਇਹ ਜਰਨੈਲ ਵਾਪਸ ਮੁੜਨ ਲੱਗਾ।
ਤਿੱਬਤ ਦੇ ਵਿੱਚੋਂ ਜਦੋਂ ਆਪਣੇ ਕੁਝ ਫੌਜੀਆਂ ਦੇ ਨਾਲ ਵਾਪਸ ਮੁੜਨ ਲੱਗਾ ਤਾਂ ਉਸ ਅਸਥਾਨ ਦੇ ਉੱਪਰ ਬੜੀ ਗਹਿ ਗੱਚ ਲੜਾਈ ਹੋਈ। ਸਭ ਤੋਂ ਪਹਿਲਾਂ ਇਹ ਜਰਨੈਲ ਇੱਕ ਪਹਾੜੀ ਚੋਟੀ ਦੇ ਉੱਪਰ ਉਸ ਲੜਾਈ ਦੀ ਕਮਾਂਡ ਕਰ ਰਿਹਾ ਸੀ। ਇਹ 12 ਦਸੰਬਰ 1841 ਦੀ ਗੱਲ ਹੈ, ਜਦੋਂ ਪੂਰੀ ਬਰਫ਼ ਪੈ ਰਹੀ ਸੀ, ਦੂਜੇ ਪਾਸੇ ਖਾਲਸਾ ਫੌਜਾਂ ਲੜ ਰਹੀਆਂ ਸੀ। ਉਹ ਫੌਜਾਂ ਜਿਹੜੇ ਸਾਰੇ ਸਿਪਾਹੀ ਬਿਮਾਰ ਸੀ, ਜਿਨ੍ਹਾਂ ਦੇ ਕੋਲ ਅਸਲਾ ਮੁੱਕ ਚੁੱਕਾ ਸੀ, ਜਿਨ੍ਹਾਂ ਦੀਆਂ ਕਿਰਪਾਨਾਂ ਖੁੰਡੀਆਂ ਹੋ ਚੁੱਕੀਆਂ ਸੀ ਤੇ ਜਿਨ੍ਹਾਂ ਦੇ ਘੋੜੇ ਵੀ ਉਸ ਸਮੇਂ ਗਲ ਘੋਟੂ ਦੀ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਸੀ, ਕਿਉਂਕਿ ਸਾਡੇ ਉਸ ਸਮੇਂ ਦੇ ਘੋੜੇ ਵੀ ਮੈਦਾਨੇ ਇਲਾਕੇ ਦੇ ਵਿੱਚ ਰਹਿਣ ਦੇ ਜਿਹੜੇ ਸੀ ਆਦੀ ਸੀ। ਪਹਾੜੀ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਖੱਚਰਾਂ ਦੇ ਨਾਲ ਜਾਂ ਫਿਰ ਛੋਟੀਆਂ ਗੱਡੀਆਂ ਦੇ ਨਾਲ, ਤੋਪਾਂ ਖਿੱਚਣ ਵਾਲੀਆਂ ਦੇ ਨਾਲ ਉੱਥੇ ਅੰਨ ਦਾਣਾ ਨਹੀਂ ਸੀ ਮਿਲ ਰਿਹਾ, ਘੋੜੇ ਵੀ ਬਿਮਾਰ ਹੋ ਚੁੱਕੇ ਸੀ। ਸੋ 12 ਦਸੰਬਰ 1841 ਨੂੰ ਸਵੇਰ ਤੋਂ ਲੈ ਕੇ ਇਹ ਲੜਾਈ ਸ਼ੁਰੂ ਹੋਈ, ਸ਼ਾਮ ਤੱਕ ਹੁੰਦੀ ਰਹੀ। ਸ਼ਾਮ ਦਾ ਸਮਾਂ ਆਇਆ, ਲੜਾਈ ਦਾ ਵਿਸ਼ਰਾਮ ਲੱਗਾ। ਸਵੇਰ ਦਾ ਫਿਰ ਦਿਨ ਚੜ੍ਹਿਆ, ਲੜਾਈ ਫਿਰ ਸ਼ੁਰੂ ਹੋ ਗਈ। ਹੁਣ ਲੜਾਈ ਇਲਾਕੇ ਨੂੰ ਕਬਜ਼ੇ ਵਾਸਤੇ ਨਹੀਂ ਸੀ, ਹੁਣ ਲੜਾਈ ਇੰਨੀ ਸੀ ਕਿ ਖਾਲਸਾ ਫੌਜਾਂ ਇਸ ਇਲਾਕੇ ਚੋਂ ਖਾਲਸਾ ਰਾਜ ਨੂੰ ਆਉਣੀਆਂ ਚਾਹੁੰਦੀਆਂ ਨੇ। ਪਰ ਦੂਜੇ ਪਾਸੇ ਜਿਹੜੇ ਜਿਹੜੇ ਵੀ ਇਲਾਕਿਆਂ ਨੂੰ ਹਰਾ ਕੇ ਕਾਰਥਕਸੇ, ਖਾਰਪੁਖਰ, ਨੀਮੋ, ਕਾਰਗਲ, ਸ਼ੰਗਰੀਲਾ, ਲੇਹ, ਲਦਾਖ, ਟੋਸ਼ੀਗੁੰਡ, ਗਾਰਤੋਕ, ਇਹ ਜਿਹੜੇ ਵੀ ਇਲਾਕਿਆਂ ਨੂੰ ਹਰਾ ਕੇ ਖਾਲਸਾ ਫੌਜਾਂ ਅੱਗੇ ਗਈਆਂ ਸੀ, ਉਹਨਾਂ ਦੇ ਪਿੱਛੇ ਜਿੰਨੇ ਵੀ ਵਿਰੋਧੀ ਰਾਜੇ ਸੀ ਉਹ ਸਾਰੇ ਇਕੱਠੇ ਹੋ ਗਏ। ਉਹਨਾਂ ਦੀ ਫੌਜ ਦੀ ਗਿਣਤੀ 40,000 ਤੋਂ ਉੱਪਰ ਤੇ ਖਾਲਸਾ ਫੌਜ ਦੀ ਗਿਣਤੀ 2000 ਦੇ ਕਰੀਬ। ਤੁਸੀਂ ਵੇਖਿਓ ਆਪਣੀ ਮਾਨਸਿਕਤਾ ਦੇ ਵਿੱਚ ਅਸੀਂ ਆ ਸਪਾਰਟਨਸ ਦੀਆਂ ਫਿਲਮਾਂ ਵੇਖਦੇ ਨਾ 300, ਤੇ ਬੜਾ ਲੱਗਦਾ ਬੜੇ ਬਹਾਦਰ ਨੇ, ਹਾਲਾਂਕਿ ਬਣਾਈਆਂ ਫਿਲਮਾਂ ਨੇ, ਤੇ ਇਹ ਤਾਂ ਕੌਮ ਦਾ ਇਤਿਹਾਸ ਹੈ। ਕਿਤੇ ਇਹਨੂੰ ਵੇਖੋ ਕਿ ਉਸ 60,000 ਫੌਜ ਦੇ ਸਾਹਮਣੇ ਉਹ 2000 ਖਾਲਸੇ ਕਿਵੇਂ ਲੜੇ ਹੋਣਗੇ। ਬੜੀ ਬਹਾਦਰੀ ਦੇ ਨਾਲ ਲੜੇ। ਅਗਲੇ ਦਿਨ ਸਵੇਰੇ ਕੌਮ ਦਾ ਜਰਨੈਲ ਜਨਰਲ ਜੋਰਾਵਰ singh ਆਪ ਫੌਜ ਦੀ ਅਗਵਾਈ ਕਰਦਾ ਹੋਇਆ, ਜਦੋਂ ਫੌਜ ਬੜੀ ਥੋੜੀ ਰਹੀ, ਮੈਦਾਨੇ ਜੰਗ ਦੇ ਵਿੱਚ ਆਇਆ, ਤੇਗ ਦੇ ਨਾਲ ਆਹੂ ਲਾਹ ਕੇ ਰੱਖ ਦਿੱਤੇ। ਅਖੀਰ ਇੱਕ ਗੋਲੀ ਆ ਕੇ ਇਸ ਦੇ ਪੱਟ ਤੇ ਲੱਗੀ ਤੇ ਕੌਮ ਦਾ ਜਰਨੈਲ ਜਨਰਲ ਜੋਰਾਵਰ singh ਘੋੜੇ ਤੋਂ ਥੱਲੇ ਡਿੱਗ ਪਿਆ। ਮੈਦਾਨੇ ਜੰਗ ਦੇ ਵਿੱਚ ਡਿੱਗੇ ਪਏ ਜਰਨੈਲ ਦੇ ਕੋਈ ਨੇੜੇ ਨਹੀਂ ਆ ਰਿਹਾ। ਉਹ ਬਰਛੇ ਦੇ ਨਾਲ ਲੜ ਰਿਹਾ ਹੈ। ਜਿਹੜੇ ਤਿੱਬਤੀਆਂ ਦੇ ਬਰਛੇ ਨੇ ਉਹਨਾਂ ਨੂੰ ਵੁੰਗ ਕਿਹਾ ਜਾਂਦਾ ਹੈ। ਉਹਨਾਂ ਦੀ ਜਿਹੜੀ ਲੰਬਾਈ ਹੈ ਉਹਨਾਂ ਦੇ ਕੱਦਾਂ ਦੇ ਮੁਤਾਬਕ ਬਹੁਤ ਛੋਟੀ ਹੈ, 3.5 ਤੋਂ 4 ਫੁੱਟ ਦਾ ਵੁੰਗ ਹੁੰਦਾ ਹੈ, ਜਿਹਨੂੰ ਕਿ ਫਲਿੰਕ ਲੌਕ ਸਪੀਅਰ ਕਿਹਾ ਜਾਂਦਾ ਹੈ। ਜਦੋਂ ਤੁਸੀਂ ਬਰਛਿਆਂ ਦੀਆਂ ਕਿਸਮਾਂ ਵੇਖੋਗੇ ਨਾ, ਸਪਾਰਟਨ ਸਪੀਅਰ ਬਹੁਤ ਲੰਬੇ ਨੇ, ਜਿਹੜੇ ਸਾਡੇ ਖਾਲਸਾਈ ਸਪੀਅਰ ਨੇ, ਖਾਲਸਾਈ ਨੇਜੇ, ਇਹ 8 ਤੋਂ 12 ਫੁੱਟ ਨੇ। ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਫਲਿੰਕ ਲੌਕ ਸਪੀਅਰ ਇਸ ਕਰਕੇ ਕਹੇ ਜਾਂਦੇ ਨੇ ਕਿ ਉਹ ਅਸਤਰ ਵੀ ਹੈ ਔਰ ਸ਼ਸਤਰ ਵੀ ਹੈ। ਉਸ ਨੂੰ ਮੈਦਾਨੇ ਜੰਗ ਦੇ ਵਿੱਚ ਨੇੜਿਓਂ ਵੀ ਵਰਤਿਆ ਜਾਂਦਾ ਹੈ ਤੇ ਉਸ ਨੂੰ ਦੂਰੋਂ ਵੀ ਚਲਾਇਆ ਜਾਂਦਾ, ਦੋਵਾਂ ਪਾਸਿਆਂ ਤੋਂ ਤਿੱਖਾ ਹੁੰਦਾ ਹੈ। ਸੋ ਤਿੱਬਤ ਦੇ ਜਿਹੜੇ ਸਿਪਾਹੀ ਸੀ ਉਹ ਉਸ ਡਿੱਗੇ ਪਏ ਜਰਨੈਲ ਦੇ ਨੇੜੇ ਨਹੀਂ ਆ ਰਹੇ। ਅਖੀਰ ਇੱਕ ਸਿਪਾਹੀ ਨੇ ਬਹੁਤ ਦੂਰੋਂ ਇੱਕ ਵੁੰਗ ਮਾਰਿਆ ਜਿਹੜਾ ਜਨਰਲ ਜੋਰਾਵਰ singh ਦੀ ਪਿੱਠ 'ਚ ਲੱਗ ਕੇ ਛਾਤੀ ਦੇ ਆਰ ਪਾਰ ਨਾ ਲੱਗਾ।
ਖਾਲਸਾਈ ਫੌਜ ਦਾ ਇਹ ਜਰਨੈਲ ਨਿਢਾਲ ਹੋ ਕੇ ਜ਼ਮੀਨ ਤੇ ਡਿੱਗ ਪਿਆ, ਪਰ ਫਿਰ ਵੀ ਉਸ ਦੇ ਨੇੜੇ ਕੋਈ ਨਹੀਂ ਆ ਰਿਹਾ। ਹੌਲੀ ਹੌਲੀ ਖੂਨ ਵਹਿੰਦਾ ਗਿਆ। ਤੜਫਦੇ ਇਸ ਜਰਨੈਲ ਦੇ ਉੱਪਰ ਅਨੇਕਾਂ ਹੀ ਤੀਰਾਂ ਦੇ ਵਾਰ ਹੋਏ, ਸਾਰਾ ਤੀਰਾਂ ਦੇ ਨਾਲ ਵਿੰਨ ਕੇ ਇਸ ਨੂੰ ਮੈਦਾਨੇ ਜੰਗ 'ਚ ਸੁੱਟ ਦਿੱਤਾ। ਹੁਣ ਖਿਆਲ ਕਰਿਓ, ਜਿਹੜੀ 2000 ਫੌਜ ਲੜ ਰਹੀ ਸੀ ਉਹਦੇ ਵਿੱਚੋਂ ਬਚੇ ਕੇਵਲ 250 ਸਿਪਾਹੀ, ਜਿਨ੍ਹਾਂ ਕਿ ਆਸ਼ਾਕੋਟ ਦੇ ਕਿਲ੍ਹੇ ਦੇ ਵਿੱਚ ਸ਼ਰਨ ਲਈ। ਹੁਣ ਇਹ ਸਾਡਾ ਉਹ ਵਿਰਸਾ ਸੀ ਕਿ ਅਸੀਂ 12,000, ਅੱਜ ਅਸੀਂ ਕਹਿੰਦੇ ਤਿੱਬਤ ਤੋਂ ਲੈ ਕੇ ਕਾਬਲ ਤੱਕ ਦੀਆਂ ਜਿੱਤਾਂ, ਇਹ ਸਾਡੀਆਂ ਉਹ ਜਿੱਤਾਂ ਸੀ ਜਿਹੜੀਆਂ ਅਸੀਂ ਪੰਜਾਬ ਤੋਂ ਬਾਹਰ ਸ੍ਰੀਨਗਰ ਤੋਂ ਸ਼ੁਰੂ ਕਰਕੇ ਤਿੱਬਤ ਤੱਕ ਗਏ ਸੀ। ਔਰ ਖਿਆਲ ਕਰਿਓ ਕਿਹੜੇ ਵਿਰਸੇ ਦੇ ਮਾਲਕ ਹੈ ਕਿ 12,000 ਫੌਜ ਲੈ ਕੇ ਉਹ ਜਰਨੈਲ ਤੁਰਿਆ ਸੀ, ਅੱਜ ਸ਼ਹੀਦ ਹੋਇਆ ਮੈਦਾਨੇ ਜੰਗ 'ਚ ਪਿਆ ਤੇ ਉਸ ਦੇ ਜਿਹੜੇ 150 ਬਚੇ ਹੋਏ ਸਿਪਾਹੀ ਨੇ ਉਹ ਆਸ਼ਾਕੋਟ ਦੇ ਕਿਲ੍ਹੇ ਦੇ ਵਿੱਚ ਸ਼ਰਨ ਲੈ ਕੇ ਬੈਠੇ ਹੋਏ ਨੇ, ਜਿਹੜੇ ਬਾਅਦ ਵਿੱਚ ਆਏ, ਜਿਨ੍ਹਾਂ ਦੀਆਂ ਹੱਡੀਆਂ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਉਹਨਾਂ ਤੇ ਵੀ ਹਮਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਨਰਲ ਜੋਰਾਵਰ ਸਿੰਘ ਸ਼ਹੀਦ ਹੋ ਗਿਆ। ਹੁਣ ਦੋ ਕਬੀਲਿਆਂ 'ਚ ਲੜਾਈ ਹੋ ਰਹੀ ਹੈ, ਟਕਲਾਕੋਟ ਤੇ ਟੋਇਓ ਟ੍ਰਾਈਬ ਦੇ ਵਿੱਚ। ਲੜਾਈ ਕਿਸ ਗੱਲ ਤੋਂ ਹੋ ਰਹੀ ਹੈ? ਉਸ ਕਬੀਲੇ ਦਾ ਜਰਨੈਲ ਕਹਿੰਦਾ ਹੈ, ਕਿਉਂਕਿ ਅੱਜ ਵੀ ਤੁਸੀਂ ਤਿੱਬਤ ਦੇ ਵਿੱਚ ਜਾਓ ਨਾ, ਉੱਥੇ ਇੱਕ ਰਿਵਾਜ ਹੈ, ਇਹ ਹਰ ਇਲਾਕੇ ਦੇ ਆਪਣੇ ਛੋਟੇ-ਛੋਟੇ ਰਿਵਾਜ ਹੁੰਦੇ ਨੇ। ਸਾਡੇ ਪੰਜਾਬ ਦਾ ਰਿਵਾਜ ਹੈ ਕਿ ਛੋਟਾ ਬੱਚਾ ਹੋਵੇ ਨਾ ਤੇ ਮਾਂ ਘਰੋਂ ਬਾਹਰ ਲੈ ਕੇ ਜਾਣ ਲੱਗੇ ਤੇ ਉਹਨੂੰ ਕਹਿੰਦੇ ਨੇ ਬੇਟਾ ਹੱਥ ਦੇ ਵਿੱਚ ਲੋਹੇ ਦੀ ਚੀਜ਼ ਲੈ ਕੇ ਜਾ, ਇੱਕ ਰਿਵਾਜ ਹੈ। ਉੱਥੋਂ ਦਾ ਕੀ ਰਿਵਾਜ ਹੈ ਕਿ ਛੋਟਾ ਬੱਚਾ ਜਦੋਂ ਘਰੋਂ ਬਾਹਰ ਜਾਣ ਲੱਗਦਾ ਉਹਦੇ ਮੋਢੇ ਦੇ ਉੱਪਰ ਸ਼ੇਰ ਦਾ ਮਾਸ ਬੰਨ੍ਹਦੇ ਨੇ, ਇਹਨੂੰ ਡਰ ਨਹੀਂ ਆਵੇਗਾ। ਬੱਚਾ ਰੋਂਦਾ ਹੋਵੇ ਤੇ ਉਹ ਲੋਕੀ ਇਹ ਯਕੀਨ ਕਰਦੇ ਨੇ ਕਿ ਘਰ ਦੇ ਵਿੱਚ ਸ਼ੇਰ ਦਾ ਮਾਸ ਰੱਖੋ, ਬੱਚੇ ਨੂੰ ਡਰ ਨਹੀਂ ਆਵੇਗਾ। ਜਦੋਂ ਬੱਚਾ ਜਨਮ ਲੈਂਦਾ ਹੈ, ਸਾਡੇ ਵੀ ਪੰਜਾਬ 'ਚ ਰਿਵਾਜ ਹੈ ਕਿਤੇ ਕਿਸੇ ਰੁੱਖ ਦੇ ਪੱਤੇ ਬੰਨੇ ਜਾਂਦੇ ਨੇ, ਕਿਸੇ ਕਿਤੇ ਰੁੱਖ ਦੇ ਪੱਤੇ ਬੰਨੇ ਜਾਂਦੇ ਨੇ। ਉੱਥੇ ਰਿਵਾਜ ਹੈ ਕਿ ਜਦੋਂ ਬੱਚਾ ਜਨਮ ਲੈਂਦਾ ਹੈ ਤੇ ਸ਼ੇਰ ਦਾ ਮਾਸ ਛੋਟਾ ਜਿਹਾ ਘਰ ਦੇ ਦਰਵਾਜ਼ੇ ਅੱਗੇ ਟੰਗਿਆ ਜਾਂਦਾ ਹੈ। ਸੋ ਸ਼ੇਰ ਦਾ ਮਾਸ ਉੱਥੇ ਵਿਕਣ ਵਾਲੀ ਮਹਿੰਗੀ ਚੀਜ਼ ਹੈ, ਕਿਉਂਕਿ ਇੱਕ ਤਾਂ ਉਸੇ ਇਲਾਕੇ 'ਚ ਸ਼ੇਰ ਹੈ ਘੱਟ, ਦੂਸਰੀ ਗੱਲ ਕਿ ਉਹਨਾਂ ਦੇ ਕਰਮਕਾਂਡ ਦੇ ਨਾਲ ਜੁੜ ਗਏ ਨੇ। ਹੁਣ ਲੜਾਈ ਕਿਸ ਗੱਲ ਤੋਂ ਹੋ ਰਹੀ ਹੈ? ਲੜਾਈ ਇਸ ਗੱਲ ਤੋਂ ਹੋ ਰਹੀ ਹੈ ਕਿ ਤੰਦਕ ਨਮਗੀਅਲ ਦੇ ਜਿਹੜੇ ਜਰਨੈਲ ਨੇ ਸਟੋਕ ਦੇ ਕਿਲ੍ਹੇ ਦੇ ਵਿੱਚੋਂ ਲੜਨ ਵਾਸਤੇ ਆਏ, ਉਹ ਇੱਕ ਦੂਜੇ ਨਾਲ ਲੜ ਰਹੇ ਨੇ ਕਿ ਇਹ ਮਨੁੱਖ ਜਿਹੜਾ ਲੜਦਾ ਵੇਖਿਆ ਹੈ ਇਹ ਸ਼ੇਰ ਤੋਂ ਕਿਤੇ ਵੱਧ ਬਹਾਦਰ ਹੈ, ਤੇ ਜੇਕਰ ਇਹਦਾ ਮਾਸ ਘਰ 'ਚ ਰੱਖੀਏ ਤੇ ਬੱਚੇ ਕਿੰਨੇ ਬਹਾਦਰ ਹੋਣਗੇ, ਇਹ ਤਾਂ ਕਿਤੇ ਵੱਧ ਬਹਾਦਰ ਹੈ ਜਰਨੈਲ ਦੇ ਸ਼ੇਰ ਦੇ ਨਾਲੋਂ। ਸੋ ਇਹ ਲੜਾਈ ਹੁੰਦੀ ਰਹੀ। ਦੁਪਹਿਰ ਨੂੰ 12 ਵਜੇ ਇਸ ਲੜਾਈ ਦਾ ਇਹ ਫੈਸਲਾ ਹੋਇਆ ਕਿ ਜਿਹੜਾ ਵੀ ਕਬੀਲਾ ਇਸ ਲਾਸ਼ ਦਾ ਵੱਧ ਮੁੱਲ ਪਾ ਦੇਵੇ ਉਹ ਲਾਸ਼ ਨੂੰ ਲੈ ਲਵੇ। ਦੋ ਕਬੀਲਿਆਂ ਨੇ ਇਸ ਦੀ ਲਾਸ਼ ਨੂੰ ਖਰੀਦਿਆ। ਜਦੋਂ ਤੁਸੀਂ ਡਾਕੂਮੈਂਟਰੀ ਤੇ ਦੇਖੋਗੇ ਕਿ ਉਹਨਾਂ ਦਾ ਤਿੱਬਤੀਆਂ ਦਾ ਹਥਿਆਰ ਹੈ ਦੁਗਦਾ। ਦੁਗਦਾ ਇੱਕ ਤਰ੍ਹਾਂ ਦਾ ਦਾਤਰ ਵਰਗਾ ਹੁੰਦਾ। ਤੁਸੀਂ ਭਾਈ ਮਨੀ singh ਹੁਣਾਂ ਨੂੰ ਜਦੋਂ ਬੰਦ-ਬੰਦ ਕੱਟੇ ਜਾਣ ਦੀ ਕੋਈ ਫੋਟੋ ਵੇਖਦੇ ਹੋ, ਉਹਦੇ 'ਚ ਜਿਹੜਾ ਵਿਖਾਇਆ ਗਿਆ ਉਹ ਪੰਜਾਬੀ ਦਾਤਰ ਹੈ। ਇਹ ਦੁਗਦਾ ਤਿੱਬਤੀਆਂ ਦਾ ਹਥਿਆਰ ਹੈ। ਉਸ ਦੁਗਦੇ ਦੇ ਨਾਲ ਤੇ ਤੀਹ ਦੇ ਨਾਲ, ਤੀਹ ਵੀ ਇੱਕ ਉਸ ਤਰ੍ਹਾਂ ਦਾ ਖਾਸ ਤਰ੍ਹਾਂ ਦਾ ਚਾਕੂ ਹੈ, ਦੁਗਦੇ ਔਰ ਤੀਹ ਦੇ ਨਾਲ ਇਸ ਸ਼ਹੀਦ ਹੋਏ ਜਰਨੈਲ ਦੀ ਲਾਸ਼ ਨੂੰ ਇੱਕ ਲੱਕੜੀ ਦੇ ਉੱਪਰ ਰੱਖ ਕੇ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡਿਆ ਗਿਆ। ਉਸ ਨੂੰ ਤੋਲ-ਤੋਲ ਕੇ ਵੇਚਿਆ ਗਿਆ। ਉਹਦਾ ਇੱਕ ਖੱਬਾ ਹੱਥ ਜਿਹੜਾ ਸੀ ਉਹ ਬਚ ਗਿਆ, ਬਾਕੀ ਸਾਰੀ ਲਾਸ਼ ਜਿਹੜੀ ਸੀ ਉਸ ਨੂੰ ਵੇਚ ਦਿੱਤਾ ਗਿਆ। ਉਸ ਗੱਲ ਦੇ ਸਾਡੇ ਕੋਲ ਕੋਈ ਲਿਖਤੀ ਤੌਰ ਤੇ ਬਹੁਤੇ ਸਬੂਤ ਨਹੀਂ ਮਿਲਦੇ, ਪਰ ਉਹਨਾਂ ਦੀ ਮੌਲਿਕ ਪਰੰਪਰਾ ਦੇ ਵਿੱਚ ਕਹਿੰਦੇ ਕਿ ਉਹਨਾਂ ਸਮਿਆਂ ਦੇ ਵਿੱਚ ਅੱਜ ਦੇ ਹਿਸਾਬ ਦੇ ਨਾਲ ਕੋਈ 25,000 ਰੁਪਏ ਕਿਲੋ ਮਾਸ ਬਣਦਾ ਹੈ।
ਜਿਸ ਰੇਟ ਤੇ ਵਿਕਿਆ, ਉਹ ਜਿਨ੍ਹਾਂ ਸਮਿਆਂ ਦੇ ਵਿੱਚ ਸੋਨੇ ਤੇ ਚਾਂਦੀ ਦੇ ਸਿੱਕੇ ਹੋਇਆ ਕਰਦੇ ਸੀ, ਕਰੰਸੀ, ਉਹਨਾਂ ਸਮਿਆਂ ਦੇ ਵਿੱਚ, ਤੇ ਉਹਦਾ ਜਿਹੜਾ ਵਾਲ ਆ ਅੱਜ ਦੇ ਹਿਸਾਬ ਨਾਲ ਕੋਈ 1200 ਰੁਪਇਆ ਅੰਦਾਜ਼ਨ, ਮੈਂ ਪੱਕਾ ਨਹੀਂ ਕਹਿ ਸਕਦਾ ਕਿਉਂਕਿ ਤੇ ਸਬੂਤ ਨਹੀਂ ਹੈ, ਇਹ ਸੀਨਾ ਬਸੀਨਾ ਚੱਲਦੀਆਂ ਉਹਨਾਂ ਦੀਆਂ ਕਹਾਣੀਆਂ ਦੇ ਵਿੱਚੋਂ ਜੋ ਮੈਂ ਸੁਣਿਆ ਉੱਥੇ ਜਾ ਕੇ, ਉਹਨਾਂ ਦੇ ਮੁਤਾਬਕ ਕਿ ਇੰਨਾ ਮਹਿੰਗਾ ਇਸ ਜਰਨੈਲ ਦਾ ਮਾਸ ਵਿਕਿਆ। ਕਾਹਦੇ ਵਾਸਤੇ? ਲੋਕੀ ਕਹਿੰਦੇ ਸੀ ਕਿ ਸ਼ੇਰ ਤੋਂ ਕਿਤੇ ਵੱਧ ਬਹਾਦਰ ਹੈ, ਇਹਦਾ ਮਾਸ ਅਸੀਂ ਆਪਣੇ ਘਰ 'ਚ ਰੱਖਣਾ ਚਾਹੁੰਦੇ ਹਾਂ। ਸੋ ਇੱਕ ਛੋਟੀ ਜਿਹੀ ਉਹਦਾ ਇੱਕ ਹੱਥ ਬਚਿਆ ਤੇ ਕੁਛ ਕਹਿੰਦੇ ਨੇ ਕਿ ਜਨਨ ਅੰਗ ਦਾ ਕੁਛ ਹਿੱਸਾ ਬਚ ਗਿਆ ਜਿਹੜਾ ਨਾ ਖਰੀਦਿਆ ਗਿਆ। ਉਹ ਤਿੱਬਤ ਦੇ ਵਿੱਚ ਉਹ ਸਥਾਨ ਹੈ, ਆ ਸਾਡੇ ਵਿਰਸੇ ਦੀ ਯਾਦਗਾਰ, ਇਹਨਾਂ ਪੱਥਰਾਂ ਦੀ ਢੇਰੀ ਦੇ ਵਿੱਚ ਉਸ ਜਰਨੈਲ ਦਾ ਹੱਥ ਦੱਬਿਆ ਹੋਇਆ। ਇਹ ਸਾਡਾ ਵਿਰਸਾ ਹੈ, ਇਹ ਸਾਡੀ ਤਿੱਬਤ ਦੀ ਆਖਰੀ ਨਿਸ਼ਾਨੀ ਹੈ ਉਸ ਰਾਜ ਦੀ ਜਿਸ ਨੂੰ ਅਸੀਂ ਖਾਲਸਾ ਰਾਜ ਕਹਿੰਦੇ ਹਾਂ, ਜਿਹੜਾ ਜਰਨੈਲ ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਇਸ ਇਲਾਕੇ ਨੂੰ ਫਤਿਹ ਕਰਦਾ ਗੁਜ਼ਾਰ ਗਿਆ। ਇਹਨਾਂ ਪੱਥਰਾਂ ਦੇ ਵਿੱਚ ਉਹਦਾ ਹੱਥ ਦੱਬਿਆ ਗਿਆ ਹੈ ਔਰ ਇਸ ਥਾਂ ਨੂੰ ਕਹਿੰਦੇ ਨੇ ਸਿੰਗਲਾਬਾ ਚੋਟਨ, ਉਹ ਥਾਂ ਜਿੱਥੇ ਸ਼ੇਰ ਸੁੱਤਾ ਪਿਆ ਹੈ। ਤੇ ਸੱਚ ਜਾਣਿਓ, ਅੱਜ ਵੀ ਇਸ ਦੀ ਬਹਾਦਰੀ ਦੀ ਗੱਲ ਉਹਨਾਂ ਲੋਕਾਂ 'ਚ ਹੁੰਦੀ ਹੈ। ਤੁਸੀਂ ਜਦੋਂ ਸਾਰੀ ਡਾਕੂਮੈਂਟਰੀ ਵੇਖੋਗੇ, ਉਹਨਾਂ ਲੋਕਾਂ ਦੇ ਕੀ ਵਿਚਾਰ ਨੇ ਇਸ ਦੀ ਬਹਾਦਰੀ ਦੇ ਬਾਰੇ, ਕਿਸ ਤਰ੍ਹਾਂ ਸੋਚਦੇ ਨੇ ਇਸ ਜਰਨੈਲ ਦੇ ਬਾਰੇ, ਹੈਰਾਨ ਹੋਵੋਗੇ ਤੁਸੀਂ ਕਿ ਅੱਜ ਵੀ ਜਦੋਂ ਟੋਇਓ ਟ੍ਰਾਈਬ ਦੀ ਕੋਈ ਬੱਚੀ ਪ੍ਰੈਗਨੈਂਟ ਹੁੰਦੀ ਹੈ ਨਾ, ਤਾਂ ਉਸ ਨੂੰ ਲੋਕ ਬੜੇ ਢੋਲ ਵਜਾਉਂਦੇ ਹੋਏ ਇਸ ਥਾਂ ਤੇ ਲੈ ਕੇ ਆਉਂਦੇ ਨੇ ਤੇ ਉਹਨਾਂ ਦਾ ਧਾਰਮਿਕ ਆਗੂ ਅਰਦਾਸ ਪਤਾ ਕੀ ਕਰਦਾ ਹੈ ਕਿ ਜੇ ਇਸ ਬੱਚੀ ਦੇ ਕੁੱਖ ਦੇ ਵਿੱਚੋਂ ਪੁੱਤਰ ਜਨਮ ਲਵੇ ਤਾਂ ਸਿੱਖਾਂ ਦੇ ਇਸ ਬਹਾਦਰ ਸ਼ੇਰ ਵਰਗਾ। ਇਹ ਉੱਥੋਂ ਦੇ ਲੋਕ ਨੇ ਜਿਹੜੇ ਤੁਹਾਡੇ ਵਿਰਸੇ ਤੇ ਮਾਣ ਕਰਦੇ ਨੇ ਤੇ ਸੱਚ ਜਾਣਿਓ, ਅਸੀਂ ਲੋਕ ਉਹ ਆ ਜਿਨ੍ਹਾਂ ਨੂੰ ਵਿਰਸੇ ਦਾ ਪਤਾ ਵੀ ਨਹੀਂ। ਸੋ ਇਹ ਜਿਹੜੀ ਡਾਕੂਮੈਂਟਰੀ ਸੀ, ਜਿਹਦੇ ਕਾਫੀ ਅੰਸ਼ ਮੈਂ ਤੁਹਾਡੇ ਨਾਲ ਸੀਮਤ ਸਮੇਂ ਦੇ ਵਿੱਚ ਸਾਂਝੇ ਕੀਤੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਉਹ ਵਿਰਸਾ ਸੀ ਜਿਹਦੇ ਬਾਰੇ ਅਸੀਂ ਗੱਲ ਕੀਤੀ ਹੈ ਕਿ ਅਸੀਂ ਡਾਕੂਮੈਂਟਰੀ ਦੇ ਰਾਹੀਂ ਇਸ ਵਿਰਸੇ ਨੂੰ ਸੰਭਾਲ ਲਈਏ। ਇੱਕ ਪਾਸੇ ਅਸੀਂ ਗੱਲ ਕਰਦੇ ਇਤਿਹਾਸ ਵਿਗਾੜਿਆ ਜਾ ਰਿਹਾ ਹੈ, ਜੇ ਵਿਗਾੜਨ ਦੇ ਵਾਸਤੇ ਲੋਕਾਂ ਕੋਲ ਬਹੁਤ ਸਾਧਨ ਨੇ ਤਾਂ ਅੱਜ ਸਹੀ ਰੂਪ ਦੇ ਵਿੱਚ ਇਤਿਹਾਸ ਨੂੰ ਪ੍ਰਕਾਸ਼ਿਤ ਕਰਨ ਦੇ ਬਾਰੇ ਵੀ ਸਾਡੇ ਕੋਲ ਬਹੁਤ ਸਾਧਨ ਨੇ। ਗੱਲ ਇਮਾਨਦਾਰੀ ਦੀ ਹੈ, ਡੈਡੀਕੇਸ਼ਨ ਦੀ ਹੈ, ਸਮਰਪਣ ਦੀ ਹੈ ਕਿ ਅੱਜ ਅਸੀਂ ਆਪਣੇ ਇਤਿਹਾਸ ਨੂੰ ਵਧੀਆ ਰੂਪ ਚ ਨਿਖੇੜ ਕੇ ਬਿਜਲਈ ਮਾਧਿਅਮਾਂ ਦੇ ਰਾਹੀਂ ਸੰਗਤ ਦੇ ਹਿਰਦਿਆਂ ਤੱਕ ਲੈ ਕੇ ਜਾਈਏ ਤਾਂ ਕਿ ਸਾਡਾ ਹੁਣ ਆਉਣ ਵਾਲੇ ਸਮੇਂ 'ਚ ਕੋਈ ਇਤਿਹਾਸ ਦੇ ਨਾਲ ਖਿਲਵਾੜ ਨਾ ਕਰ ਸਕੇ। ਇਸੇ ਤਰ੍ਹਾਂ ਸਾਡੇ ਹੋਰ ਵੀ ਕਈ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ, ਜਿਸ ਤਰ੍ਹਾਂ ਵੀਰ ਜੀ ਹੁਣਾਂ ਨੇ ਗੱਲ ਕੀਤੀ ਸੀ ਕਿ ਜੂਨ 84 ਦਾ ਜਿਹੜਾ 30 ਸਾਲਾ ਆ ਰਿਹਾ ਕਿ 30 ਸਾਲ ਹੋ ਗਏ ਨੇ ਜੂਨ 84 ਦੇ ਉਸ ਘੱਲੂਘਾਰੇ ਨੂੰ, ਉਹਦੇ ਬਾਰੇ ਵੀ ਮੈਂ ਔਰ ਵੀਰ ਜੀ ਗੁਰਮੀਤ singh ਹੁਣੀ ਜਿਹੜੇ ਸਾਡੇ ਸੰਸਥਾ ਇਤਿਹਾਸ ਦਾ ਜਰਮਨ ਯੂਨਿਟ ਦੇ ਇੰਚਾਰਜ ਨੇ, ਸਾਡੇ ਵੱਲੋਂ ਕਿਤਾਬ ਜਿਹੜੀ ਹੈ ਉਹ 25 ਨੂੰ ਰਿਲੀਜ਼ ਹੋ ਜਾਵੇਗੀ, ਤੀਜਾ ਘੱਲੂਘਾਰਾ ਦੁਖਾਂਤ ਅਤੇ ਚਿੰਤਨ। ਔਰ ਉਸ ਕਿਤਾਬ ਦੇ ਵਿੱਚ ਤੁਸੀਂ ਵੀ ਉਹ ਅਮੇਜ਼ਿੰਗ ਫੈਕਟ ਮੈਂ ਕਹਿ ਸਕਦਾ ਵੇਖੋਗੇ ਕਿ ਸੰਤ ਜਰਨੈਲ singh ਦੀ ਪੋਸਟਮਾਰਟਮ ਰਿਪੋਰਟ ਤੋਂ ਲੈ ਕੇ ਜਿਹੜੇ ਲੋਕਾਂ ਨੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਹੈ, ਜਿਸ ਤਰ੍ਹਾਂ ਕਰਵਾਇਆ ਗਿਆ, ਉਹਨਾਂ ਸਾਰਿਆਂ ਦੀਆਂ ਇੰਟਰਵਿਊ ਜਿਹੜੀਆਂ ਨੇ ਉਹ ਦਰਜ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਦੁਖਾਂਤ ਸੀ, ਚਿੰਤਨ ਸੀ ਔਰ ਇਹਨਾਂ ਵਾਪਰੇ ਹੋਏ 30 ਸਾਲ ਦੇ ਇਹਨਾਂ ਸਮਿਆਂ ਤੋਂ ਬਾਅਦ ਅਸੀਂ ਆਪਣੇ ਵਿਰਸੇ ਨੂੰ ਕਿਵੇਂ ਸਾਂਭਣਾ। ਸੋ ਇਹ ਸਾਡੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਵਿਰਸੇ ਦੀ ਸਾਂਝ ਪਾ ਸਕੀਏ। ਇਹ ਜਿਹੜੀ ਸਾਰੀ ਡਾਕੂਮੈਂਟਰੀ ਹੈ, ਇਹਦੇ 9 ਐਪੀਸੋਡ ਨੇ ਜਿਹੜੇ ਮੇਰੇ ਖਿਆਲ ਦੇ ਨਾਲ ਅਗਲੇ ਹਫਤੇ ਦੇ ਵਿੱਚ ਸਿੱਖ ਚੈਨਲ ਤੋਂ ਲਗਾਤਾਰ ਚੱਲਣੇ ਸ਼ੁਰੂ ਹੋ ਜਾਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਅਗਲੇ ਪ੍ਰੋਜੈਕਟ ਨੇ, ਜਿਨ੍ਹਾਂ ਦੇ ਵਿੱਚ ਮੈਂ ਅਕਸਰ ਹੈਰਾਨ ਹੋ ਜਾਂਦਾ ਕਿ ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ the Knights of King Arthur Excalibur sword ਦੇ ਬਾਰੇ ਪੜ੍ਹਾਇਆ ਜਾਂਦਾ ਹੈ, ਪਰ ਤੁਸੀਂ ਹੈਰਾਨ ਹੋ ਜਾਓਗੇ ਕਿ 18ਵੀਂ ਸਦੀ ਦੀ ਤਵਾਰੀਖ ਦੇ ਵਿੱਚ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਦੇ ਬਾਰੇ ਇਹ ਸ਼ਬਦ ਵਰਤੇ ਨੇ ਕਿ ਉਹ ਸਿੱਖਾਂ ਦਾ ਕਿੰਗ ਆਰਥਰ ਸੀ। ਸੋ ਅਸੀਂ ਇਹ ਵੇਖਣਾ ਕਿ ਜੇ ਸਾਡੇ ਵਿਰਸੇ ਦੇ ਵਾਰਸ ਇੰਨੇ ਅਮੀਰ ਨੇ, ਉਹਨਾਂ ਦਾ ਵਿਰਸਾ ਕਿੰਨਾ ਅਮੀਰ ਹੋਵੇਗਾ, ਅਸੀਂ ਉਸ ਨੂੰ ਕਿਵੇਂ ਸੰਭਾਲਣਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਅਸੀਂ ਸੰਗਤ ਦੇ ਰੂਬਰੂ ਕਰਨਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।